ਜਰਾਬ ਤੋਂ ਮੈਨੂੰ اک گل ਯਾਦ ਆਈ। ਗਰਮੀਆਂ ਦੇ ਦਿਨਾਂ 'ਚ ਹੁੰਦਾ ਸੀ ਨਾ, ਜਰਾਬ, ਮੇਰੀ ਦਾਦੀ ਵੀ ਜਰਾਬ 'ਚ ਉਹ ਪਾ ਕੇ ਨਾ, ਸਾਬਣ ਪਾ ਕੇ ਨਵ੍ਹਾਉਂਦੀ ਹੁੰਦੀ ਸੀ। ਮੈਂ ਪੁੱਛਿਆ, "ਦਾਦੀ, ਬੀਬੀ, ਕਿਉਂ ਨਵ੍ਹਾਉਂਦੇ ਹੋ ਨਾ?" ਤਾਂ ਬੀਬੀ ਕਹਿੰਦੀ, "ਇਹਦੇ ਨਾਲ ਨਾ ਨਿਆਣਾ ਸਾਫ਼ ਹੋ ਜਾਂਦਾ, ਗੋਰਾ ਹੋ ਜਾਂਦਾ।" ਤੇ ਥੋੜ੍ਹਾ ਜਿਹਾ ਨਾ ਸਾਡੇ ਦੋਨਾਂ ਦੇ ਰੰਗ 'ਚ, ਭੈਣ ਭਰਾਵਾਂ ਦੇ ਰੰਗ 'ਚ ਥੋੜ੍ਹਾ ਜਿਹਾ ਫਰਕ ਸੀਗਾ, ਇੱਕ 19 ਸੀ, ਇੱਕ 21 ਸੀਗਾ।
ਅੱਛਾ। ਮੈਨੂੰ ਪਤਾ ਕੌਣ 21 ਤੇ ਕੌਣ 19?
ਥੋੜ੍ਹਾ ਮੈਂ ਲਾਈਟਰ ਸਾਈਡ ਤੇ ਸੀ, ਉਹ ਥੋੜ੍ਹਾ darker side. I love my brother, but ਜਿਹੜੀ ਗੱਲ ਹੈ ਉਹ ਹੈ ਆ। ਉਹ ਮੇਰੀ ਜਿੰਦ ਜਾਨ ਆ ਉਹ।
ਏਦਾਂ ਹੀ ਕਹਿੰਦੇ ਹੁੰਦੇ ਮੁੜ ਕੇ।
I love you, I love you, you know it. <laughs> So ਪਤਾ ਕੀ ਹੋਇਆ, ਦੁਪਹਿਰ ਦੇ ਟਾਈਮ ਨਹਾਉਣ ਲੱਗੇ, ਨਹਾਉਂਦੇ ਨਹਾਉਂਦੇ ਨਾ ਮੈਂ ਸੋਚਿਆ, ਯਾਰ ਅੱਜ ਨਾ ਇਹਨੂੰ ਮੈਂ ਗੋਰਾ ਕਰ ਹੀ ਦਵਾਂ ਐਵੇਂ ਹੀ। ਸਾਰੇ ਨਾ ਮੈਨੂੰ ਬੜਾ ਦਿਲ ਨੂੰ ਸੱਟ ਲੱਗਦੀ ਹੁੰਦੀ ਸੀ, ਸਾਰੇ ਕਹਿੰਦੇ ਸੀ ਕਿ ਆਹ ਸਾਂਵਲਾ ਹੈ, ਤੂੰ ਗੋਰੀ ਹੈ ਨਾ। ਮੈਂ ਕਿਹਾ ਅੱਜ ਇਹਨੂੰ ਮੈਂ ਆਪਣੇ ਵਰਗੀ ਕਰ ਹੀ ਦੇਣਾ ਆ। ਮੈਂ ਬੀਬੀ ਨੂੰ ਪੁੱਛਿਆ ਕੱਪੜੇ, ਕਹਿੰਦੀ ਹੁੰਦੀ ਆ ਨੀਲ ਦੇਈ ਦਾ ਹੁੰਦਾ, ਕਹਿੰਦੀ ਚਿੱਟੇ ਹੋ ਜਾਂਦੇ। ਮੈਂ ਕਿਹਾ ਠੀਕ ਆ ਬਸ ਫਿਰ। ਪਹਿਲਾਂ ਤਾਂ ਮੈਂ ਉਹਨੂੰ ਚੰਗੀ ਤਰ੍ਹਾਂ ਸਾਬਣ ਲਾ ਲਾ ਕੇ ਨਾ, ਜਰਾਬ ਲਾ ਲਾ ਕੇ ਰਗੜਿਆ, ਉਹਦੀ ਵਿਚਾਰੇ ਦੀ ਪਿੱਠ ਰਗੜ ਰਗੜ ਲਾਲ ਕਰਤੀ, ਰਗੜ ਰਗੜ ਲਾਲ ਕੀਤੀ। ਮੁੜ ਕੇ ਨਾ ਉਹਨੂੰ ਇਹ ਤਾਂ ਵੱਡਾ ਟੱਬ ਪਾਣੀ ਬਾਲਟੀ ਦੀ ਭਰੀ, ਉਹਦੇ 'ਚ ਨੀਲ ਪਾਇਆ, ਨੀਲ ਪਾਇਆ, ਨੀਲ ਪਾ ਕੇ ਚੰਗੀ ਤਰ੍ਹਾਂ ਘੋਲ ਕੇ ਮੈਂ ਕਿਹਾ, "ਇਹ 'ਚ ਬੈਠਾ ਰਹਿ, ਸ਼ਾਮ ਸਾਰੀ ਬੈਠਾ ਰਹਿ।" ਦੁਪਹਿਰ ਤੱਕ ਉਹਦਾ ਇੱਥੋਂ ਤੱਕ ਰੰਗ ਹੋਰ, ਗਰਦਨ ਤੋਂ ਥੱਲੇ ਨੀਲਾ। ਬਾਅਦ 'ਚ ਮੇਰੀ ਦਾਦੀ ਤੋਂ ਜਿਹੜੀਆਂ ਮੇਰੀਆਂ ਝਿੜਕਾਂ ਪਈਆਂ, "ਸਿੱਧਰੀਏ, ਕਮਲੀਏ, ਆਹ ਕੀ ਕੀਤਾ ਤਾਂ ਕੱਪੜਿਆਂ ਨੂੰ ਦੇਈਦਾ।" ਮੈਂ ਕਿਹਾ, "ਤੁਸੀਂ ਕਿਹਾ ਸੀ ਗੋਰਾ ਹੋ ਜਾਂਦਾ, ਮੈਂ ਤਾਂ ਗੋਰਾ ਕਰਨਾ ਸੀ ਆਪਣਾ ਭਾਈ।"
ਹੋਇਆ ਫਿਰ ਗੋਰਾ?
ਨੋ, ਨੀਲਾ, ਨੀਲਾ ਹੋ ਗਿਆ ਵਿਚਾਰੇ ਨੂੰ। ਮੇਰੀ ਦਾਦੀ ਕੱਪੜੇ ਨਾ ਪਾਉਣ ਦੇਵੇ, ਉੱਤੋਂ ਕਹਿੰਦੀ, "ਨਾ ਇਹਦੇ ਸਾਰੇ ਕੱਪੜਿਆਂ ਨੂੰ ਰੰਗ ਲਾਈ ਜਾਣਾ।" ਉਹ ਵਿਚਾਰੇ ਨੂੰ 3-4 ਸਾਲਾਂ ਦਾ ਸੀ, ਸਾਰੀ ਸਾਰੀ ਸ਼ਾਮ ਉਹਨੂੰ ਚੱਡੀ 'ਚ ਘੁਮਾਇਆ।
ਸੋ ਗੋਰਾ ਤੇ ਹੈ ਨਹੀਂ, ਪਰ ਨੀਲਾ ਹੋ ਗਿਆ।
ਨੀਲਾ ਜ਼ਰੂਰ ਹੋ ਗਿਆ। So that's for our ਬਚਪਨ, ਬਚਪਨ ਦੀਆਂ ਗੱਲਾਂ ਬਚਪਨ 'ਚ।